Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਚਲੋ ਅੱਜ ਦਾ ਰੇਟ ਦਿਖਾਉਂਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਹੋਲਸੇਲ ਦਾ ਰੇਟ ਜੀ। ਤੇ ਦਿਨ ਹੈਗਾ ਅੱਜ ਸ਼ੁੱਕਰਵਾਰ, ਤਰੀਕ ਹੈਗੀ ਆ 11 ਜੀ। ਚਲੋ ਆਪਾਂ ਕਰੀਏ ਗੱਲਬਾਤ ਜੀ। ਇੱਕ ਨਾ ਆਪਣੇ ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਸ਼ੇਅਰ ਵੀ ਕਰਿਆ ਕਰੋ ਆਪਣੀ ਵੀਡੀਓ ਨੂੰ। ਚਲੋ ਆਪਾਂ ਦਿਖਾਈਏ ਤੁਹਾਨੂੰ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਸਬਜ਼ੀਆਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ। ਠੀਕ ਹੈ, ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਨਾਲ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਇਹ। ਠੀਕ ਹੈ ਜੀ, ਵਧੀਆ ਭਿੰਡੀ ਦਾ ਭਾਅ ਜੀ ਅੱਜ ਦਾ ਇਹ 250 ਤੋਂ ਲੈ ਕੇ 300 ਰੁਪਏ ਤੱਕ ਮਿਲ ਜੂ ਜੇ ਕਿਸੇ ਨੇ ਲੈਣੀ ਆ। ਭਿੰਡੀ ਦਾ ਭਾਅ ਜੀ ਅੱਜ ਦਾ ਪੰਸੇਰੀ ਦਾ ਇਹ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਕੱਦੂਆਂ ਦਾ ਜੀ। ਸਬਜ਼ੀ ਬਹੁਤ ਘੱਟ ਆ ਰਹੀ ਹੈ ਮੰਡੀ ਦੇ ਵਿੱਚ ਤੇ ਆਪਾਂ ਦਿਖਾਉਣਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਕੱਦੂ ਦਾ ਜੀ। ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਕੀ ਭਾਅ ਚੱਲ ਰਿਹਾ। ਹੋਰ ਬਾਈ ਕਿਵੇਂ ਆ ਹੈਰੀ?
ਵਧੀਆ।
ਠੀਕ ਹੈ। ਅੱਜ ਜਾਲ ਵਾਲਾ ਕੱਦੂ ਕੀ ਭਾਅ ਵਿਕ ਗਿਆ ਜੀ ਅੱਜ ਆਪਣਾ?
ਜਾਲ ਵਾਲਾ ਕੱਦੂ ਬਾਈ 50, 50, 52।
50 ਤੋਂ ਲੈ ਕੇ 52 ਤੱਕ ਵਿਕ ਗਿਆ ਜੀ। ਤੇ ਦੂਸਰਾ ਨਾਰਮਲ ਕੱਦੂ ਜੀ ਆਪਣਾ?
ਨਾਰਮਲ ਕੱਦੂ ਬਾਈ ਉਹੀ ਰੇਟ ਹੈ 30 32।
30 32 ਦੀ ਭਾਅ ਜੀ। ਹਾਂਜੀ ਦੋਸਤੋ, ਜਿਹੜਾ ਨਾਰਮਲ ਕੱਦੂ ਆ ਜੀ ਆਪਣਾ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਨਾਰਮਲ ਕੱਦੂ ਦਾ ਜੀ ਇਹ। ਠੀਕ ਹੈ ਜੀ, ਇਹ ਅੱਜ ਦੇ ਭਾਅ ਨੇ। ਹੋਰ ਵੀਰੇ ਕਿਵੇਂ ਹੋ? ਠੀਕ ਹੋ ਵੀਰੇ? ਟਾਈਮ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਜੀ ਇਹ ਅੱਜ ਦਾ। ਤੇ ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ 50 ਰੁਪਏ।
50, 52।
ਹਾਂਜੀ, 50 ਤੋਂ ਲੈ ਕੇ 52 ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਵਿਕ ਚੁੱਕਿਆ ਜੀ ਕੱਦੂ ਜਿਹਦਾ ਅੱਜ ਦਾ ਭਾਅ ਜੀ ਬੰਦ ਗ੍ਰੇਡ ਦਾ ਇਹ। ਹਾਂਜੀ ਦੋਸਤੋ, ਵੀਰ ਨਾਲ ਕਰਦੇ ਆਪਾਂ ਗੱਲਬਾਤ ਵੀ ਹਰੀ ਮਿਰਚ ਦਾ ਕੀ ਭਾਅ ਚੱਲ ਰਿਹਾ ਜੀ। ਠੀਕ ਹੈ ਜੀ, ਤੇ ਤੁਹਾਨੂੰ ਚਾਹੁੰਦਾ ਵੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਹੁੰਦਾ।
ਹਰੀ ਮਿਰਚ 40 ਤੋਂ 45।
ਠੀਕ ਹੈ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਭਾਅ ਚੱਲ ਰਿਹਾ ਜੀ। ਹੋਰ ਬਾਈ ਜੀ ਠੀਕ ਹੋ ਜੀ?
ਵਧੀਆ ਵਧੀਆ।
ਤੇ ਹਰੀ ਮਿਰਚ ਦਾ ਕੀ ਭਾਅ ਚੱਲ ਪਿਆ ਜੀ?
ਹਰੀ ਮਿਰਚ ਚੱਲਦੀ 40 ਤੋਂ 45 ਰੁਪਏ।
ਹਾਂਜੀ ਦੋਸਤੋ, 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਹੋ ਗਿਆ ਜੀ। ਇਹ ਸੱਚ ਆ ਜੀ, ਇਹ ਝੂਠ ਨਹੀਂ ਹੈਗਾ। ਠੀਕ ਹੈ ਜੀ, ਇਹ ਬਰਨਾਲਾ ਮੰਡੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਸੱਚ ਹੀ ਆ ਨਾ ਜੀ ਇਹ ਆਪਣਾ?
ਜਮਾ ਬਿਲਕੁਲ ਸੱਚ ਹੈ ਜੀ।
ਹਾਂਜੀ, ਹਰੀ ਮਿਰਚ ਦਾ ਰੇਟ ਤੇਜ਼ ਹੋ ਗਿਆ।
ਤੇਜ਼ ਹੋ ਗਿਆ, ਜਿਹੜੇ ਵੀਰ ਕੋਲੇ ਲਾਈ ਵੀ ਆ ਉਹਨੂੰ ਸਾਂਭ ਕੇ ਰੱਖੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਵਧਣ ਦੇ ਚਾਂਸ ਆ।
ਹਾਂਜੀ, ਵੀ ਕਿਸਾਨ ਭਰਾਵਾਂ ਨੂੰ ਜਿਨ੍ਹਾਂ ਦੇ ਲਾਈ ਹੋਈ ਆ ਮਿਰਚ, ਉਹ ਸਾਂਭ ਕੇ ਰੱਖਣਾ ਆਪਦੀ ਵੀ ਰੇਟ ਹਾਈ ਹੁੰਦਾ ਜਾਂਦਾ ਮਿਰਚ ਦਾ।
ਹਾਂਜੀ ਹਾਂਜੀ, ਵਾਹੁਣ ਦੀ ਕੋਸ਼ਿਸ਼ ਨਾ ਕਰਨ।
ਹਾਂ, ਵੀ ਵਾਹੁਣ ਨਾ ਉਹ ਮਿਰਚ ਸਾਂਭ ਕੇ ਰੱਖਣਾ ਵੀਰ ਭਾਈ ਜੀ ਜਿਨ੍ਹਾਂ ਦੇ ਲਾਈ ਹੋਈ ਹੈ ਜੀ ਇਹ। ਠੀਕ ਹੈ ਜੀ, ਮਿਰਚ ਦਾ ਭਾਅ ਤੇਜ਼ ਹੁੰਦਾ ਜਾ ਰਿਹਾ ਜੀ, 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਹਰੀ ਮਿਰਚ ਦਾ ਜੀ ਅੱਜ ਦਾ। ਠੀਕ ਹੈ ਜੀ, ਧੰਨਵਾਦ ਵੀਰ ਜੀ।
ਯਾਨੀ ਮਿਰਚ ਕੀ ਭਾਅ ਆ?
ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਤੋਰੀ ਦਾ ਜੀ। ਠੀਕ ਹੈ ਜੀ, ਇਹ ਤੋਰੀ ਕਿਹੜੀ ਹੁੰਦੀ ਹੈ ਵੀਰੇ? ਇਹ ਤੋਰੀ ਜਾਲ ਵਾਲੀ ਹੁੰਦੀ ਹੈ ਕਿ ਕਿਹੜੀ ਹੈ ਇਹ?
ਜਾਲ ਵਾਲੀ ਹੈ।
ਹਾਂਜੀ ਦੋਸਤੋ, ਜਾਲ ਵਾਲੀ ਤੋਰੀ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ ਅੱਜ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ, ਹਾਈਬ੍ਰਿਡ ਦਾ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ 400 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਜੀ ਇਹ ਬਨਸੇਰੀ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਇਹ।
ਹਾਂਜੀ ਦੋਸਤੋ, ਚੌਲ ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪਨਸੇਰੀ ਦਾ ਜੀ ਇਹ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹ, ਠੀਕ ਹੈ ਜੀ, ਦਾਣੇ ਵਾਲੀ ਚੌਲੇ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ, ਠੀਕ ਹੈ ਜੀ। ਇਹ ਬੰਦ ਲਿਫਾਫੇ ਦਾ ਭਾਅ, ਜੇ ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ ਕਰੇਲੇ ਦਾ, ਠੀਕ ਹੈ। ਵਧੀਆ ਕਰੇਲੇ ਦਾ ਭਾਅ ਜੀ ਅੱਜ ਦਾ ਇਹ, ਠੀਕ ਹੈ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਇਹ, ਠੀਕ ਹੈ ਜੀ। ਇਹ ਵੀ ਥੋਕ ਦਾ ਰੇਟ ਹੈ ਜੀ ਅੱਜ ਦਾ ਇਹ। ਤੋਂ ਅਰਬੀ ਵਾਲੇ ਪੱਤਿਆਂ ਦਾ ਭਾਅ ਹੈਗਾ ਜੀ ਅੱਜ ਦਾ, ਦਰਜਨ ਦਾ ਭਾਅ ਹੈਗਾ ਜੀ 150 ਰੁਪਏ ਦਰਜਨ ਦਾ ਭਾਅ ਜੀ ਅਰਬੀ ਵਾਲੇ ਪੱਤਿਆਂ ਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਦਰਜਨ ਲੈਣੀ ਪੈਣੀ ਹੈ ਜੀ, ਕਿਸੇ ਨੇ ਵੀ ਲੈਣੀ ਆ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 300 ਤੋਂ ਲੈ ਕੇ 350 ਰੁਪਏ ਤੱਕ ਦਾ ਭਾਅ ਜੀ ਵਧੀਆ ਚੌਲੇ ਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਪਨਸੇਰੀ ਦਾ। ਜੇ ਕਿਸੇ ਨੇ ਵੀ ਲੈਣੀ ਹੈ ਤਾਂ ਪਨਸੇਰੀ ਲੈਣੀ ਪੈਣੀ ਹੈ ਚੌਲਿਆਂ ਦੀ ਜੀ, ਠੀਕ ਹੈ ਜੀ, ਕੱਚੇ ਚੌਲੇ ਦੀ ਜੀ। ਇਹ ਅੱਜ ਦਾ ਭਾਅ ਜੀ ਚੌਲੇ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ 200 ਨੂੰ ਪਨਸੇਰੀ ਦਾ ਭਾਅ ਜੀ ਮੂਲੀ ਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਮੂਲੀ ਦਾ। ਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ। ਜੇ ਕਿਸੇ ਨੇ ਵੀ ਲੈਣੀ ਆ ਤਾਂ ਦਰਜਨ ਲੈਣੀ ਪੈਣੀ ਹੈ ਜੀ ਪਾਲਕ ਦੀ, ਜੇ ਕਿਸੇ ਨੇ ਵੀ ਲੈਣੀ ਆ, ਹੋਲਸੇਲ ਦਾ ਰੇਟ ਹੈ ਜੀ ਗੁੱਟੀ ਦਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਦਾ ਸੱਲੀ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਬਾਈ ਹੋਰੀ ਸੱਲੀ ਲੈ ਕੇ ਆਉਂਦੇ ਆ। ਬਾਈ, ਕਿਹੜੇ ਪਿੰਡ ਤੋਂ ਨੇ ਤੁਸੀਂ ਬਾਈ?
ਚੀਮਾ ਪਿੰਡ ਆ ਭਾਈ ਮੇਰਾ।
ਚੀਮਾ। ਕੀ ਨਾਮ ਬਾਈ ਆਪਣਾ?
ਧੀਰਾ ਮੇਰਾ ਨਾਮ।
ਧੀਰਾ ਬਾਈ ਆ ਸੱਲੀ ਲੈ ਕੇ ਆਉਂਦਾ ਬਾਈ ਇਹ। ਆਪਾਂ ਸੱਲੀ ਬਾਰੇ ਪੁੱਛਦੇ ਆਂ ਬਾਈ ਨੂੰ ਵੀ ਕੀ ਭਾਅ ਚੱਲ ਰਿਹਾ ਸੱਲੀ ਦਾ। ਬਾਈ ਦਾ ਸੱਲੀ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ?
ਸੱਲੀ ਦਾ ਭਾਈ 11 ਤੋਂ ਲੈ ਕੇ 13 ਰੁਪਏ ਤੱਕ ਵਿਕੀ ਜਾਂਦੇ।
ਹਾਂਜੀ ਦੋਸਤੋ, 11 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਸੱਲੀ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਬਾਈ। ਜੇ ਕਿਸੇ ਨੇ ਵੀ ਲੈਣਾ ਬਾਈ ਹੋਰਾਂ ਕੋਲ ਆ ਕੇ ਉਰੇ ਤੁਸੀਂ ਲੈ ਸਕਦੇ ਹੋ। ਸੱਲੀ ਪੂਰੀ ਟੌਪ ਦੀ ਹੁੰਦੀ ਹੈ ਸੱਲੀ ਬਾਈ ਹੋਰਾਂ ਦੀ, ਠੀਕ ਹੈ ਜੀ। ਤੇ ਇਹ ਤੁਸੀਂ ਕਿੰਨੇ ਕਿਲੋ ਦੇਣੀ ਪੈਂਦੀ ਹੈ ਜੇ ਤੁਸੀਂ ਲੈਣਾ ਹੁੰਦਾ ਬਾਈ ਇਹ ਕੋਈ ਵੀ ਇਹ ਸੱਲੀ?
ਆਪਾਂ ਲੈ ਲੈਂਦੇ ਬਾਈ, ਖੁੱਲੀ ਵੀ ਲੈ ਸਕਦਾ ਤੇ ਕੁਆਂਟਲਾਂ ਦੇ ਹਿਸਾਬ ਨਾਲ ਵੀ ਲਿਜਾ ਸਕਦਾ।
ਹਾਂਜੀ,
ਰੇਟ ਇੱਕੋ ਹੀ ਆ।
ਅੱਛਾ ਜੀ, ਰੇਟ ਇੱਕੋ ਹੀ ਆ, ਚਾਹੇ ਪਨਸੇਰੀ ਲੈ ਜਾਏ ਚਾਹੇ।
ਕਿਲੋ ਦਾ। ਹਾਂ, ਬਰਸੇਰੀ ਚਾਹੇ ਕਿਲੋ ਲੈ ਲੈ, ਚਾਹੇ 10 ਕਿਲੋ ਜਾਂ ਕੁਆਂਟਲ ਲੈ ਲੈ।
ਹਾਂਜੀ ਦੋਸਤੋ, ਜੇ ਕਿਸੇ ਨੇ ਕਿਲੋ ਵੀ ਚਾਹੀਦੇ ਤਾਂ ਕਿਲੋ ਵੀ ਮਿਲ ਜੂਗੀ ਜੇ ਕਿਸੇ ਨੇ ਲੈਣੀ ਹੈ ਜੀ, ਠੀਕ ਹੈ ਜੀ। ਇਹ 11 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਠੀਕ ਹੈ ਜੀ ਇਹ। ਧੰਨਵਾਦ ਵੀਰੇ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ, ਠੀਕ ਹੈ ਜੀ। ਅੱਜ ਦਾ ਭਾਅ ਜੀ ਅਰਬੀ ਦਾ, ਥੋਕ ਰੇਟ ਦਾ ਭਾਅ ਜੀ ਅੱਜ ਦਾ ਬੰਦ ਬੋਰੀ ਦਾ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਪੁਦੀਨੇ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਦਰਜਨ ਦਾ ਭਾਅ ਜੀ। ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ ਵੀ, ਠੀਕ ਹੈ ਜੀ। 100 ਰੁਪਏ ਦਰਜਨ ਦਾ ਭਾਅ ਜੀ ਪੁਦੀਨੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸਰੋਂ ਵਾਲੇ ਸਾਗ ਦਾ ਭਾਅ ਦੱਸਦੇ ਹਾਂ ਵੀ ਅੱਜ ਦਾ ਕੀ ਰੇਟ ਹੈ ਜੀ। ਗੋਭੀ ਸਰੋਂ ਆ ਜੀ ਇਹ ਪੂਰੀ ਵਧੀਆ, ਠੀਕ ਹੈ ਜੀ। ਸਾਗ ਆ ਚੁੱਕਿਆ ਜੀ ਆਪਣੇ ਬਰਨਾਲਾ ਮੰਡੀ ਦੇ ਵਿੱਚ, ਤੇ ਇਹਦਾ ਭਾਅ ਹੈਗਾ ਜੀ 250 ਰੁਪਏ ਦਾ ਦਰਜਨ ਦਾ ਭਾਅ ਜੀ, ਠੀਕ ਹੈ ਜੀ। ਜੇ ਕਿਸੇ ਨੇ ਦੋ ਗੁੱਟੀਆਂ ਲੈਣੀਆਂ ਨੇ ਸਾਗ ਦੀਆਂ ਤਾਂ 50 ਰੁਪਏ ਦੀ ਦਾ ਗੁੱਟੀਆਂ ਮਿਲ ਜਾਣਗੀਆਂ, ਦੋ 50 ਦੀਆਂ ਜੀ, ਇੱਕ 30 ਦੀ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਸਿੰਗਲ ਪੀਸ ਲੈਣਾ, ਤੇ ਜੇ ਦਰਜਨ ਲੈਣੀ ਹੈ ਤਾਂ 250 ਰੁਪਏ ਨੂੰ ਦਰਜਨ ਦਾ ਭਾਅ ਜੀ ਇਹਦਾ। ਦੋਸਤੋ, ਚੀਚੂਆਂ ਦਾ ਭਾਅ ਹੈਗਾ ਜੀ ਅੱਜ ਦਾ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। ਤੇ ਬੈਂਗਣੀ ਦਾ ਵੀ ਇਹੀ ਭਾਅ ਜੀ, 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ ਇਹ ਵੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ, ਤਾਜ਼ੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਇਹ, ਠੀਕ ਹੈ ਜੀ, 120 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ, ਠੀਕ ਹੈ ਜੀ। ਇਹ ਤਾਜ਼ੇ ਮਟਰਾਂ ਦਾ ਭਾਅ ਜੀ ਅੱਜ ਦਾ ਇਹ। ਤੋਂ ਬੇੜ ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਇਹ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਬੇੜ ਕਰੇਲੇ ਦਾ, ਠੀਕ ਹੈ ਜੀ, ਅੱਜ ਦਾ ਭਾਅ ਜੀ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ 150 ਰੁਪਏ ਦਾ ਭਾਅ ਜੀ, ਠੀਕ ਹੈ ਜੀ। ਇਹ ਵੀ ਇਕੱਠਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਧਨੀਏ ਦਾ, ਠੀਕ ਹੈ ਜੀ। ਘੱਟੋ ਘੱਟ ਜਾਂ 5 ਕਿਲੋ ਜਾਂ 10 ਕਿਲੋ ਲੈਣਾ ਪੈਣਾ ਧਨੀਆ ਜੀ, ਠੀਕ ਹੈ ਜੀ। ਇਹ ਇਕੱਠੇ ਦਾ ਭਾਅ ਜੀ ਇਹ 150 ਨੂੰ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ, ਬੰਦ ਗ੍ਰੇਡ ਦਾ ਭਾਅ ਹੈਗਾ ਜੀ, ਹੋਲਸੇਲ ਦਾ ਰੇਟ ਹੈਗਾ ਜੀ 85 ਰੁਪਏ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ, ਠੀਕ ਹੈ, 85 ਰੁਪਏ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਇਹ 15 ਰੁਪਏ ਕਿਲੋ ਦਾ ਭਾਅ ਜੀ, ਠੀਕ ਹੈ ਜੀ, ਦੇਸੀ ਖੀਰੇ ਦਾ ਜੀ। ਕਿਸੇ ਨੇ ਵੀ ਲੈਣਾ ਤਾਂ ਇਹ ਬੰਦ ਲਿਫਾਫਾ ਲੈਣਾ ਪੈਣਾ ਦੇਸੀ ਖੀਰੇ ਦਾ ਜੀ, ਠੀਕ ਹੈ ਜੀ। ਆਪਾਂ ਚਾਈਨਾ ਖੀਰਾ ਵੀ ਦੱਸਾਂਗੇ ਵੀ ਉਹਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ, ਚਾਈਨਾ ਖੀਰੇ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ 700 ਰੁਪਏ ਦਾ ਭਾਅ ਜੀ ਲਿਫਾਫੇ ਦਾ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਬੰਦ ਲਿਫਾਫਾ ਲੈਣਾ ਪੈਣਾ। ਇਹ ਤਾਜ਼ੇ ਖੀਰੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਬੰਦ ਲਿਫਾਫਾ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਹੈ ਜੀ ਇਹ, ਠੀਕ ਹੈ ਜੀ। ਚਾਈਨਾ ਖੀਰੇ ਦਾ ਭਾਅ ਜੀ ਅੱਜ ਦਾ ਇਹ। ਤੋ ਆਪਾਂ ਬਾਈ ਰਣਜੀਤ ਨਾਲ ਗੱਲਬਾਤ ਕਰਦੇ ਆ ਵੀ ਟਮਾਟਰ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ ਰਣਜੀਤ, ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਵੀ ਵਧੀਆ।
ਤੇ ਟਮਾਟਰ ਦਾ ਕੀ ਭਾਅ ਚੱਲੀ ਜਾਂਦਾ ਜੀ ਹਿਮਾਚਲ ਵਾਲੇ ਦਾ?
ਬਈ ਹਿਮਾਚਲ ਦਾ ਟਮਾਟਰ ਜਿਹੜਾ ਆਹ ਟਮਾਟਰ ਇਹ ਵਿਕਿਆ 10 ਰੁਪਏ ਕਿਲੋ।
ਅੱਛਾ, ਇਹ 10 ਰੁਪਏ ਕਿਲੋ ਵਿਕਿਆ ਜੀ।
ਇਹ ਜਾਣੀ ਕਿ ਰੁਕਿਆ ਪਿਆ ਟਮਾਟਰ ਕੱਲ੍ਹ ਦਾ।
ਅੱਛਾ, ਜਿਹੜਾ ਵੀ ਰੁਕ ਗਿਆ
ਜਿਹੜਾ ਵਧੀਆ ਟਮਾਟਰ ਆ, ਉਹ 25 ਤੋਂ ਲੈ ਕੇ 30 ਤੱਕ ਵਿਕਿਆ ਜੀ।
ਤੇ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ, ਵਧੀਆ ਵਧੀਆ ਟਮਾਟਰ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ ਉਹ, ਠੀਕ ਹੈ ਜੀ।
ਬੰਦ 100 ਹੋਲਸੇਲ ਰੇਟ।
ਤੇ ਜੇ ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਲੈਣਾ ਪੈਣਾ ਜੀ, ਹੋਲਸੇਲ ਦੇ ਰੇਟ ਤੇ, ਠੀਕ ਹੈ ਜੀ। ਤੇ ਇਹ ਥੋੜਾ ਜਿਹਾ ਰੁਕਿਆ ਹੋਇਆ ਟਮਾਟਰ ਦੀ ਅੱਜ ਦਾ ਜੀ, ਇਹ 10 ਰੁਪਏ ਕਿਲੋ ਦੇ ਭਾਅ ਨਾਲ ਵਿਕਿਆ ਜੀ ਟਮਾਟਰ ਇਹ ਜੀ ਅੱਜ, ਠੀਕ ਹੈ ਜੀ।
ਤੇ ਲਾਲ ਮਿਰਚ ਬਾਰੇ ਵੀ ਬਾਈ ਨਾਲ ਗੱਲਬਾਤ ਕਰਦੇ ਵੀ ਲਾਲ ਮਿਰਚ ਦਾ ਕੀ ਭਾਅ ਚੱਲਿਆ। ਰਣਜੀਤ, ਲਾਲ ਮਿਰਚ ਦਾ ਕੀ ਭਾਅ ਚੱਲਿਆ ਜੀ ਅੱਜ?
ਇਹ ਲਾਲ ਮਿਰਚ ਵਿਕਿਆ 20 ਰੁਪਏ ਕਿਲੋ, 18 20 ਰੁਪਏ ਕਿਲੋ।
ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਕਿਲੋ ਤੱਕ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਇਹ ਵੀ ਇਕੱਠਾ ਲੈਣਾ ਪੈਣਾ ਜੀ, ਲਿਫਾਫਾ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਠੀਕ ਹੈ ਜੀ। ਤੇ ਬਾਈ ਨਾਲ ਜੇ ਤੁਸੀਂ ਨੇ ਕਿਸੇ ਨੇ ਵੀ ਮਿਰਚ ਵੇਚਣੀ ਆ ਜਾਂ ਖਰੀਦਣੀ ਆ ਤਾਂ ਬਾਈ ਰਣਜੀਤ ਨਾਲ ਗੱਲਬਾਤ ਕਰ ਸਕਦੇ ਹੋ, ਆਪਾਂ ਨੰਬਰ ਵੀ ਦੇ ਦਾਂਗੇ ਬਾਈ ਦਾ, ਠੀਕ ਹੈ ਜੀ। ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਜੇ ਟਮਾਟਰ ਵੇਚਣਾ ਤਾਂ ਟਮਾਟਰ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਨਾਲ, ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦਾ ਗੋਭੀ ਦਾ ਭਾਅ ਹੈਗਾ ਜੀ ਇਕੱਠੇ ਦਾ ਭਾਅ ਜੀ ਇਹ ਥੋਕ ਦਾ, ਠੀਕ ਹੈ ਜੀ। ਇਹ ਡੱਬੇ ਦਾ ਇਕੱਲੇ ਦਾ ਸਿੰਗਲ ਦਾ ਭਾਅ ਨਹੀਂ ਹੈਗਾ ਇਹ, ਠੀਕ ਹੈ ਜੀ। 50 ਰੁਪਏ ਕਿਲੋ ਦਾ ਭਾਅ ਜੀ। ਕਿਸੇ ਨੇ ਵੀ ਲੈਣਾ ਤਾਂ ਇਕੱਠੇ ਡੱਬੇ ਖਰੀਦਣੇ ਪੈਣੇ ਜੀ ਗੋਭੀ ਦੇ, ਠੀਕ ਹੈ ਜੀ। ਇਹ ਕਿਹੜੀ ਹੈ, ਲੋਹ ਵਾਲੀ ਹੈ ਜੀ ਇਹ?
ਲੋ ਲੱਗ।
ਹਾਂਜੀ, ਲੋਹ ਵਾਲੀ ਜੀ ਗੋਭੀ ਹੈ ਜੀ ਇਹ, ਜੇ ਕਿਸੇ ਨੇ ਵੀ ਲੈਣੀ ਹੈ ਜੀ ਲੋਹ ਵਾਲੀ, ਠੀਕ ਹੈ ਜੀ। ਇਹਦਾ ਅੱਜ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਤੋਂ ਲਸਣ ਦਾ ਭਾਅ ਜੀ ਅੱਜ ਦਾ ਹੈਗਾ ਜੀ ਇਹ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਚੱਲੀ ਜਾਂਦਾ ਜੀ ਲਸਣ ਦਾ। ਜੇ ਕਿਸੇ ਨੇ ਵੀ ਲੈਣਾ ਗੱਟਾ, ਬੰਦ ਗੱਟੇ ਦਾ ਭਾਅ ਜੀ, ਵਧੀਆ ਲਸਣ ਦਾ ਭਾਅ ਜੀ ਅੱਜ ਦਾ ਇਹ, ਠੀਕ ਹੈ ਜੀ। ਉਹ ਪੁਰਾਣੇ ਅਦਰਕ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 55 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ, ਠੀਕ ਹੈ ਜੀ। ਅੱਜ ਦਾ ਭਾਅ ਜੀ ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਅਦਰਕ ਦਾ ਭਾਅ ਜੀ ਅੱਜ ਦਾ। ਉਹ ਚਾਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ 10 ਰੁਪਈਆਂ ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ। ਜੇ ਕਿਸੇ ਨੇ ਵੀ ਲੈਣਾ, ਬੰਦ ਗੱਟੇ ਦਾ ਭਾਅ ਜੀ ਚਾਰੀ ਅੰਬ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ, ਠੀਕ ਹੈ ਜੀ। ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਗੱਟਾ ਖਰੀਦਣਾ ਪੈਣਾ ਜੀ, ਠੀਕ ਹੈ ਜੀ। 10 ਰੁਪਈਆਂ ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਚਾਰੀ ਅੰਬ ਦਾ। ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰੀਏ ਫਰੂਟ ਦਾ ਵੀ ਕਿ ਅੱਜ ਦਾ ਕੀ ਭਾਅ ਜੀ ਫਰੂਟ ਦਾ। ਤੋ ਆਪਾਂ ਇਸ ਵਕਤ ਖੜੇ ਹਾਂ 4 ਨੰਬਰ ਦੁਕਾਨ ਤੇ ਖੜੇ ਹਾਂ, ਲక్ష్ਮੀ ਫਰੂਟ, ਠੀਕ ਹੈ ਜੀ। ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਤੇ ਆਪਾਂ ਨਵੀਂ ਜੀ ਆਈਟਮ ਦਿਖਾਉਂਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਤੇ ਆਹ ਕੀ ਚੀਜ਼ ਹੈ ਜੀ ਆਹ ਵੀਰ ਜੀ ਆਹ?
ਇਹ ਵੀਰ ਜੀ ਲਾਲ ਬੱਬੂ ਗੋਸ਼ਾ ਹੈ ਜੀ।
ਇਹ ਲਾਲ ਬੱਬੂ ਗੋਸਾ ਜੀ, ਜੇ ਕਿਸੇ ਨੇ ਲੈਣਾ। ਇਹਦਾ ਕੀ ਭਾਅ ਚੱਲੀ ਜਾਂਦਾ ਜੀ ਲਾਲ ਵਾਲੇ ਦਾ?
ਇਹ 60 ਤੋਂ ਲੈ ਕੇ 80 ਰੁਪਏ ਤੱਕ ਜੀ।
60 ਤੋਂ ਲੈ ਕੇ 80 ਰੁਪਏ ਤੱਕ ਜੀ। ਹਾਂਜੀ ਦੋਸਤੋ, 60 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਇਹ ਬੰਦ ਗ੍ਰੇਡ ਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ, ਜੇ ਕਿਸੇ ਨੇ ਲੈਣਾ ਜੀ, ਠੀਕ ਹੈ ਜੀ। ਅੱਜ ਦਾ ਭਾਅ ਜੀ ਇਹਦਾ। ਹਾਂਜੀ ਵੀਰ ਜੀ, ਆਹ ਕੀ ਚੀਜ਼ ਹੈ ਜੀ ਆਹ?
ਇਹ ਇੰਪੋਰਟਡ ਆਲੂ ਆੜੂ ਹੈ ਜੀ ਇਹ।
ਹਾਂਜੀ ਦੋਸਤੋ, ਹਾਂਜੀ, ਇਹ ਆੜੂ ਦਾ ਭਾਅ ਦੱਸਦਾ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ।
ਉੱਲੂ ਹੈ ਜੀ। ਇਹ 100 ਤੋਂ ਲੈ ਕੇ 120 ਰੁਪਏ ਜੀ।
100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਆੜੂ ਦਾ, ਠੀਕ ਹੈ ਜੀ। ਇਹ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ ਭਾਅ ਜੀ ਇਹ 4 ਨੰਬਰ ਦੁਕਾਨ ਤੇ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦੀ ਹਜੇ ਬੋਲੀ ਲੱਗਣੀ ਹੈ ਜੀ। ਆਪਾਂ ਤੁਹਾਨੂੰ ਦੱਸਦਾ ਵੀ ਕਿੰਨੇ ਤੋਂ ਸਟਾਰਟ ਹੋਣੀ, ਕਿੰਨੇ ਤੋਂ ਸਟਾਰਟ ਹੋਣੀ ਹੈ ਵੀਰ ਜੀ ਇਹ ਬੋਲੀ?
ਇਹ ਵੀਰ ਜੀ ਬੋਲੀ ਸਟਾਰਟ ਹੋਊਗੀ 15 ਰੁਪਏ ਤੋਂ ਲੈ ਕੇ 30 ਰੁਪਏ ਤੱਕ, ਬਸ ਹੱਬ ਐਂਡ ਹੋ ਜੂਗੀ ਜੀ। ਇਹ ਬਸ ਇੱਕ ਮੌਕਾ ਹੈ ਲੁੱਟਣ ਦਾ, ਬਸ ਆਲੂ ਬੁਖਾਰਾ ਬਸ ਇਹ ਸੀਜ਼ਨ ਚੱਲ ਰਿਹਾ ਹੈਗਾ, ਆਪਾਂ ਲੋਕਾਂ ਨੂੰ ਐਸ਼ ਕਰਾ ਦਿੰਦੇ ਹਾਂ ਬਸ ਜੀ।
ਠੀਕ ਆ, ਵਧੀਆ ਵੀਰੇ, ਇਹ ਵਧੀਆ ਆਲੂ ਬੁਖਾਰਿਆਂ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ।
ਕੋਈ ਮਾੜਾ ਆਲੂ ਬੁਖਾਰਾ ਨਹੀਂ ਹੈਗਾ ਵੀ ਇਹ ਤੁਸੀਂ ਵੀਡੀਓ 'ਚ ਦੇਖ ਰਹੇ ਹੋ।
ਕਿਸੇ ਨੇ ਵੀ, ਹਾਂਜੀ, ਪੂਰੇ ਟੌਪ ਦੇ ਆਲੂ ਬੁਖਾਰੇ ਦਾ ਭਾਅ ਜੀ ਇਹ ਅੱਜ ਦਾ।
ਹਾਂਜੀ, ਬਸ ਇੱਕ ਦੌਰ ਦੀ ਬੋਲੀ 15 ਰੁਪਏ ਤੋਂ ਲੈ ਕੇ 30 ਰੁਪਏ ਤੱਕ ਲੋਕਾਂ ਨੂੰ ਐਸ਼ ਹੀ ਕਰਾਣੀ ਹੈ ਬਸ ਜੀ।
ਹਾਂਜੀ, ਜੇ ਬੋਲੀ ਤੇ ਲੈਣਾ ਨਾ, ਕਿਸੇ ਨੇ ਵੀ ਲੈਣਾ ਤਾਂ 5 ਕਰੇਟੀ ਲੈਣੇ ਪੈਣੇ ਆ ਜੀ ਇਕੱਠੀਆਂ, ਜੇ ਕਿਸੇ ਨੇ ਵੀ ਲੈਣੀਆਂ ਨੇ। ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਦੋਸਤੋ, ਆਪਾਂ ਆਲੂ ਬੁਖਾਰੇ ਬਾਰੇ ਦੱਸਦੇ ਹਾਂ ਜੀ। ਕਾਲਾ ਸ਼ਾਹ, ਇਹ ਪੂਰਾ ਵਧੀਆ ਆਲੂ ਬੁਖਾਰਾ ਜੀ, ਠੀਕ ਹੈ ਜੀ। ਇਹਦਾ ਵੀਰੇ ਕੀ ਭਾਅ ਚੱਲਦਾ ਜੀ ਇਹਦਾ?
ਇਹਦਾ ਵੀਰ ਜੀ ਆਉਂਦਾ 80 ਰੁਪਏ ਤੋਂ ਲੈ ਕੇ 100 ਰੁਪਏ।
80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ। ਅੱਧਾ ਕਿਲੋ ਕਾਟ ਆ ਜੀ ਇਹਦੀ ਲੱਕੜ ਵਾਲੀ ਪੇਟੀ ਦੀ।
6 ਕਿਲੋ ਮਾਲ ਮਾਲ ਹੁੰਦੀ ਹੈ।
6 ਕਿਲੋ ਮਾਲ ਹੁੰਦਾ ਜੀ ਇਹਦੇ ਵਿੱਚ, ਜੇ ਲੈਣਾ ਕਿਸੇ ਨੇ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਇਹ ਵਰਨਾ 4 ਨੰਬਰ ਦੁਕਾਨ ਦਾ ਭਾਅ ਜੀ ਅੱਜ ਦਾ। ਉਹ ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ, ਹੋਲਸੇਲ ਦਾ ਰੇਟ ਹੈ ਜੀ। ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਤੇ ਲਾਂਗੜੇ ਅੰਬ ਦਾ ਭਾਅ ਹੈਗਾ ਜੀ, ਦਸਹਿਰੀ ਅੰਬ ਦਾ ਹੈਗਾ ਜੀ 10 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ। ਠੀਕ ਹੈ ਜੀ। ਤੇ ਲਾਂਗੜੇ ਅੰਬ ਦਾ ਭਾਅ ਵੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਲਾਂਗੜੇ ਅੰਬ ਦਾ। ਠੀਕ ਹੈ ਜੀ, ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗ੍ਰੇਡ ਦਾ ਜੀ। ਠੀਕ ਹੈ ਜੀ, ਲਾਂਗੜੇ ਅੰਬ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ। ਦਸਹਿਰੀ ਅੰਬ ਦਾ ਭਾਅ ਤੁਹਾਨੂੰ ਦੱਸ ਹੀ ਦਿੱਤਾ ਵੀ ਅੱਜ ਦਾ ਹੈਗਾ 10 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਬੰਦ ਗ੍ਰੇਡ ਦਾ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ 40 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ। ਠੀਕ ਹੈ ਜੀ, ਇਹ ਨਾਰਮਲ ਤੋਂ ਲੈ ਕੇ ਵਧੀਆ ਤੱਕ ਦਾ ਭਾਅ ਜੀ 70 ਰੁਪਏ ਤੱਕ ਦਾ ਜੀ। ਠੀਕ ਹੈ ਜੀ, ਇਹ ਆਲੂ ਬੁਖਾਰਿਆਂ ਦਾ ਭਾਅ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਜੀ ਇਹਨਾਂ ਦਾ। ਹਾਂਜੀ ਦੋਸਤੋ, ਗੱਗੂ ਕੋਸੇ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਗੱਗੂ ਕੋਸੇ ਦਾ। ਠੀਕ ਹੈ ਜੀ, ਇਹ ਬੰਦ ਗ੍ਰੇਟਾਂ ਦਾ ਭਾਅ ਜੀ, ਹੋਲਸੇਲ ਦਾ ਰੇਟ ਜੀ। ਕਿਸੇ ਨੇ ਵੀ ਲੈਣਾ ਤਾਂ ਬੰਦ ਗ੍ਰੇਡ ਲੈਣੇ ਪੈਣੇ ਜੀ, ਹੋਲਸੇਲ ਦਾ ਰੇਟ ਆ ਗੱਗੂ ਕੋਸਿਆਂ ਦਾ ਜੀ ਅੱਜ ਦਾ 25 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ, ਹੋਲਸੇਲ ਦਾ ਰੇਟ ਆ ਜੀ ਇਹ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ 5 ਨੰਬਰ ਦੁਕਾਨ ਤੇ ਖੜੇ ਆਂ ਬਾਈ ਹੋਰਾਂ ਕੋਲੇ। ਜੇ ਕਿਸੇ ਨੇ ਵੀ ਸੇਬ ਦੀਆਂ ਪੇਟੀਆਂ ਲੈਣੀਆਂ ਨੇ ਨਾ ਜੀ, 100 ਦੀਆਂ ਦੋ ਪੇਟੀਆਂ ਕਰਤੀਆਂ ਬਾਈ ਹੋਰਾਂ ਨੇ ਜੀ। ਠੀਕ ਹੈ ਜੀ, ਆਪਣਾ ਬਰਨਾਲਾ ਮੰਡੀ 'ਚ ਸੇਬ ਦੀਆਂ ਪੇਟੀਆਂ 100 ਦੀਆਂ ਦੋ ਕਰਤੀਆਂ, ਜੇ ਕਿਸੇ ਨੇ ਲੈਣੀਆਂ ਨੇ ਜੀ। ਠੀਕ ਹੈ ਜੀ, ਕਿਸੇ ਨੇ ਵੀ ਦੋ ਪੇਟੀਆਂ ਲੈਣਾ, ਦੋ ਵੀ ਮਿਲ ਜਾਣਗੀਆਂ 100 ਦੀਆਂ ਦੋ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਬਰਨਾਲਾ ਮੰਡੀ ਦਾ ਜੀ ਸੇਬ ਦਾ। ਇਹ ਮੀਡੀਅਮ ਸਾਈਜ਼ ਹੁੰਦਾ ਸੇਬ ਦਾ ਜੀ ਅੱਜ ਦਾ ਇਹ। ਜੇ ਕਿਸੇ ਨੇ ਵੀ ਲੈਣੀਆਂ ਨੇ, 100 ਦੀਆਂ ਦੋ ਕਰਤੀਆਂ ਸੇਬ ਦੀਆਂ ਪੇਟੀਆਂ। ਹਾਂਜੀ ਦੋਸਤੋ, ਅਨਾਨਾਸ ਦਾ ਭਾਅ ਹੈਗਾ ਜੀ ਅੱਜ ਦਾ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ 30 ਰੁਪਏ ਦਾ ਭਾਅ ਜੀ ਨੈਟ। ਠੀਕ ਹੈ ਜੀ, ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਇਹ ਪਾਈਨਐਪਲ ਦਾ ਭਾਅ ਜੀ ਅੱਜ ਦਾ, ਕਿਸੇ ਨੇ ਵੀ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਹ। ਹਾਂਜੀ ਦੋਸਤੋ, ਮੌਸਮੀ ਦਾ ਭਾਅ ਹੈਗਾ ਜੀ ਅੱਜ ਦਾ 850 ਤੋਂ ਲੈ ਕੇ 950 ਰੁਪਏ ਤੱਕ ਦਾ ਭਾਅ ਜੀ ਮੌਸਮੀ ਦਾ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਗੱਟੇ ਦਾ ਭਾਅ ਜੀ ਮੌਸਮੀ ਦਾ ਜੀ ਅੱਜ ਦਾ। ਇਹ ਵਧੀਆ ਮੌਸਮੀ ਦਾ ਭਾਅ ਜੀ ਇਹ ਅੱਜ ਦਾ 850 ਤੋਂ ਲੈ ਕੇ 950 ਰੁਪਏ ਤੱਕ ਦਾ ਭਾਅ ਜੀ ਮੌਸਮੀ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ ਅੱਜ ਦਾ, ਕਿਸੇ ਨੇ ਵੀ ਡੱਬੀ ਲੈਣੀ ਹੈ ਜੀ ਫਰੂਟ ਦੀ, 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕੀਵੀ ਦੇ ਡੱਬੀ ਦਾ ਭਾਅ ਜੀ ਅੱਜ ਦਾ। ਠੀਕ ਹੈ ਜੀ, ਕਿਸੇ ਨੇ ਲੈਣਾ ਤਾਂ ਸਿੰਗਲ ਪੀਸ ਦਾ ਭਾਅ ਹੈਗਾ ਜੀ ਅੱਜ ਦਾ, ਇਹਦੇ ਵਿੱਚ ਚਾਰ ਪੀਸ ਹੁੰਦੇ ਆ ਜੀ। ਠੀਕ ਹੈ ਜੀ, 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਇਹਦਾ। ਠੀਕ ਹੈ ਜੀ। ਹਾਂਜੀ ਵੀਰ ਜੀ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 1300 ਤੋਂ ਲੈ ਕੇ 1400 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਠੀਕ ਹੈ ਜੀ, ਅੱਜ ਦਾ ਭਾਅ ਜੀ ਇਹ ਬੰਦ ਡੱਬਿਆਂ ਦਾ ਭਾਅ ਜੀ ਅਨਾਰਾਂ ਦਾ ਜੀ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ ਜੀ ਬੰਦ ਡੱਬਿਆਂ ਦਾ।
ਹਾਂਜੀ ਦੋਸਤੋ, ਵਧੀਆ ਤੋਤੇ ਦਾ ਭਾਅ ਹੈਗਾ ਜੀ ਅੱਜ ਦਾ, ਠੀਕ ਹੈ, 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਬੰਦ ਡੱਬੇ ਦਾ ਜੀ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ ਇਹ ਵੀ, ਬੰਦ ਡੱਬੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ 1700 ਤੋਂ ਲੈ ਕੇ 2400 ਰੁਪਏ ਤੱਕ ਦਾ ਭਾਅ ਜੀ ਸੇਬ ਦਾ। ਕਿਸੇ ਨੇ ਵੀ ਲੈਣਾ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਇਹ 2400 ਰੁਪਏ ਤੱਕ ਦਾ ਭਾਅ ਜੀ, ਠੀਕ ਹੈ ਜੀ ਇਹ ਅੱਜ ਦਾ। ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗ੍ਰੇਡ ਦਾ ਭਾਅ ਹੈਗਾ ਜੀ ਕੇਲੇ ਦਾ 35 ਤੋਂ ਲੈ ਕੇ 36 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਕੇਲੇ ਦਾ, ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਆ ਜੀ ਬੰਦ ਗ੍ਰੇਡ ਦਾ, ਠੀਕ ਹੈ ਜੀ। ਇਹ ਕੇਲੇ ਦਾ ਭਾਅ ਜੀ ਅੱਜ ਦਾ। ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਸਪੈਦੇ ਅੰਬ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਅੱਜ ਦਾ ਭਾਅ ਪੁੱਛਦੇ ਆਪਾਂ ਬਾਈ ਨੂੰ ਵੀ ਕੀ ਭਾਅ ਜੀ ਸਪੈਦੇ ਦਾ, ਕੀ ਭਾਅ ਚੱਲ ਰਿਹਾ ਵੀਰੇ ਸਪੈਦੇ ਦਾ ਅੱਜ?
ਅੱਜ ਦਾ ਸਫੈਦੇ ਦਾ ਭਾਈ 80 ਰੁਪਏ ਚੱਲ ਰਿਹਾ ਬਈ ਪੂਰਾ ਵਧੀਆ ਟੌਪ ਦਾ।
ਹਾਂਜੀ ਦੋਸਤੋ, 80 ਰੁਪਏ ਦਾ ਭਾਅ ਜੀ ਸਪੈਦੇ ਅੰਬ ਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ, ਠੀਕ ਹੈ ਜੀ। ਇਹ ਬੰਦ ਗ੍ਰੇਡ ਹੀ ਲੈਣੀ ਪੈਣੀ ਜੇ ਕਿਸੇ ਨੇ।
ਗਰੇਟੀ ਹੁੰਦੀ ਹੈ ਜੀ।
ਠੀਕ ਹੈ।
80 ਰੁਪਏ ਕਿਲੋ ਦੇ ਹਿਸਾਬ ਨਾਲ ਤੋਲਦਾ ਹੁੰਦਾ ਜੀ।
ਹਾਂਜੀ ਦੋਸਤੋ।
ਵਧੀਆ ਚ ਲੈਣਾ ਜੀ, ਉਹ ਵੀ ਮਿਲ ਜੂ।
ਹਾਂਜੀ ਦੋਸਤੋ, ਵਧੀਆ ਵੀ ਆਪਾਂ ਦਿਖਾ ਦਿੰਦੇ ਹਾਂ ਵੀ ਸਪੈਦੇ ਅੰਬ ਦਾ, ਵਧੀਆ ਅੰਬ ਦਾ ਭਾਅ ਜੀ। ਇਹਦਾ ਕੀ ਭਾਅ ਚੱਲ ਰਿਹਾ ਜੀ ਇਹਦਾ?
100 ਰੁਪਏ ਰੇਟ ਹੈ ਜੀ ਇਹਦਾ। ਜਿਹੋ ਜਿਹਾ ਮਰਜ਼ੀ ਲੈ ਲਓ ਜੀ, ਮੋਟਾ ਲੈ ਲਓ, ਪਤਲਾ ਲੈ ਲਓ, ਜਿਹੋ ਜਿਹਾ ਮਰਜ਼ੀ ਲੈ ਲਓ।
ਹਾਂਜੀ ਦੋਸਤੋ, ਇਹ 100 ਰੁਪਏ ਦਾ ਭਾਅ ਜੀ ਨੈਟ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਬੰਦ ਡੱਬੇ ਦਾ ਜੀ ਇਹ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਡੱਬਾ ਲੈਣਾ ਪੈਣਾ ਜੀ, ਠੀਕ ਹੈ ਜੀ। ਸਪੈਦੇ ਅੰਬ ਦਾ ਭਾਅ ਜੀ ਅੱਜ ਦਾ। ਤੋ ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਆਲੂ ਦਾ ਕੀ ਭਾਅ ਚੱਲ ਰਿਹਾ ਹੋਲਸੇਲ ਦਾ ਜੀ। ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦਾ। ਚਲੋ ਦੇਖਦੇ ਹਾਂ ਵੀ ਘਟਿਆ ਜਾਂ ਵਧਿਆ ਜੀ ਅੱਜ ਦਾ ਭਾਅ ਜੀ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਆਲੂ ਦਾ ਕੀ ਭਾਅ ਚੱਲ ਰਿਹਾ ਜੀ, ਅੱਜ ਦਾ ਹੋਲਸੇਲ ਦਾ ਰੇਟ ਜੀ, ਠੀਕ ਹੈ ਜੀ। ਅੱਜ ਦਾ ਕੀ ਭਾਅ ਰਿਹਾ ਜੀ। ਨਮਸਤੇ ਬਾਬੂ ਜੀ।
नमस्कार भाई, नमस्कार।
ਠੀਕ ਹੋ ਜੀ?
बहुत बढ़िया, मौसम भी बढ़िया, ठंडा।
ਹਾਂਜੀ, ਅੱਜ ਥੋੜੀ ਜਿਹੀ ਧੁੱਪ ਕੱਢ ਲਈ ਹੂੰ।
ਹਾਂ।
ਤੇ ਮੌਸਮ ਵਧੀਆ ਜੀ ਹੁਣ।
ਹਾਂ।
ਠੀਕ ਹੈ ਜੀ। ਤੇ ਅੱਜ ਦਾ ਕੀ ਭਾਅ ਚੱਲੀ ਜਾਂਦਾ ਜੀ ਆਲੂ ਦਾ?
आलू ख्याति 400 रुपए बिक रहा।
ਹਾਂਜੀ ਦੋਸਤੋ, ਖੇਤੀ ਦਾ ਭਾਅ ਹੈਗਾ ਜੀ ਅੱਜ ਦਾ 400 ਰੁਪਏ ਦਾ ਭਾਅ ਜੀ ਨੈਟ, ਠੀਕ ਹੈ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ।
वो डायमंड 520 बेचा।
ਹਾਂਜੀ ਦੋਸਤੋ, ਆਹ ਡਾਇਮੰਡ ਦਾ ਭਾਅ ਹੈਗਾ ਜੀ ਅੱਜ ਦਾ 520 ਹੋ ਗਿਆ ਜੀ ਅੱਜ ਇਹ।
550।
ਇਹ 520 ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ, ਠੀਕ ਹੈ ਜੀ। ਇਹ ਜਾਲੀ ਵਾਲੇ ਗੱਟੇ ਦਾ ਭਾਅ ਜੀ ਅੱਜ ਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ ਬੰਦ ਗੱਟੇ ਦਾ, ਠੀਕ ਹੈ ਜੀ। ਇਹ ਕੀ ਰੇਟ ਵਿਕਿਆ ਜੀ ਅੱਜ?
550 बिका जी।
ਹਾਂਜੀ ਦੋਸਤੋ, ਲਾਲ ਆਲੂ ਦਾ ਭਾਅ ਹੈਗਾ ਜੀ 550 ਰੁਪਏ ਦਾ ਭਾਅ ਜੀ ਲਾਲ ਆਲੂ ਦਾ, ਠੀਕ ਹੈ ਜੀ। ਇਹ ਵਧੀਆ ਟੌਪ ਦੇ ਆਲੂ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਕਿਸੇ ਨੇ ਲੈਣਾ, ਬੰਦ ਗੱਟੇ ਦਾ ਭਾਅ ਜੀ ਅੱਜ ਦਾ।
लेना ले लेना लेना।
ਕਿਸੇ ਨੇ ਵੀ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟਾ ਲੈਣਾ ਪੈਣਾ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਦੱਸਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ, ਠੀਕ ਹੈ ਜੀ। ਆਪਾਂ ਲੋਕਲ ਪਿਆਜ਼ ਬਾਰੇ ਵੀ ਗੱਲਬਾਤ ਕਰਾਂਗੇ ਤੇ ਆਪਾਂ ਸਾਰੇ ਪਿਆਜ਼ ਬਾਰੇ ਗੱਲਬਾਤ ਕਰਾਂਗੇ ਵੀ ਨਾਸਕ ਦਾ ਕੀ ਭਾਅ ਤੇ ਐਮਪੀ ਵਾਲੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ, ਠੀਕ ਹੈ ਜੀ। ਬਾਬੂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 8 ਰੁਪਈਆਂ ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਜੇ ਕਿਸੇ ਨੇ ਲੈਣਾ ਜੀ, ਇਹ ਲੋਕਲ ਪਿਆਜ਼ ਦਾ ਭਾਅ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਜੀ, ਠੀਕ ਹੈ ਜੀ, ਇਹ ਅੱਜ ਦਾ, ਠੀਕ ਹੈ ਜੀ। ਆਪਾਂ ਹੁਣ 15 ਰੁਪਏ ਕਿਲੋ ਵਾਲਾ ਪਿਆਜ਼ ਵੀ ਦਿਖਾਉਂਦੇ ਆ ਵੀ 15 ਰੁਪਏ ਵਾਲਾ ਕਿਹੜਾ ਪਿਆਜ਼ ਆ ਜੀ, ਠੀਕ ਹੈ ਜੀ। ਇਹ ਲਾਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 15 ਰੁਪਏ ਭਾਅ ਜੀ ਨੈਟ, ਠੀਕ ਹੈ ਜੀ। ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਇਹ, ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ ਇਹ।
ਹਾਂਜੀ ਦੋਸਤੋ, ਇਹ ਵੀ ਪਿਆਜ਼ ਦਾ ਭਾਅ ਹੈਗਾ ਜੀ 15 ਰੁਪਏ ਭਾਅ ਜੀ ਕਿਲੋ ਦਾ, ਠੀਕ ਹੈ ਜੀ। ਇਹ ਨੈਟ ਹੈ ਜੀ ਅੱਜ ਦਾ ਭਾਅ ਜੀ। ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟੇ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਹੋਲਸੇਲ ਦਾ ਰੇਟ ਹੈ ਇਹ, ਕੋਈ ਐ ਨਹੀਂ ਹੈਗਾ ਵੀ ਕਿਲੋ ਦਾ ਇਹ ਕਿਲੋ ਮਿਲ ਜੂਗਾ, ਕਿਲੋ ਦਾ ਭਾਅ ਨਹੀਂ ਹੈਗਾ ਜੀ, ਇਹ ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਘੱਟੋ ਘੱਟ 50 ਜਾਂ 55 ਕਿਲੋ weight ਹੁੰਦਾ ਜੀ ਗੱਟੇ ਦੇ ਵਿੱਚ। ਜੇ ਕਿਸੇ ਨੇ ਵੀ ਲੈਣਾ ਤਾਂ ਪਿਆਜ਼ ਦਾ ਅੱਜ ਦਾ ਭਾਅ ਜੀ ਪਿਆਜ਼ ਦਾ ਇਹ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ। ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ 22 ਤੋਂ ਲੈ ਕੇ 23 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ, ਠੀਕ ਹੈ ਜੀ। ਬੰਦ ਗੱਟਿਆਂ ਦਾ ਭਾਅ ਜੀ, ਕਿਸੇ ਨੇ ਵੀ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ ਪਿਆਜ਼ ਦਾ, ਨਾਸਕ ਦੇ ਪਿਆਜ਼ ਦਾ ਜੀ। ਇਹ ਵਧੀਆ ਸੁੱਕਾ ਪਿਆਜ਼ ਹੁੰਦਾ ਜੀ, ਟੌਪ ਦਾ ਵਧੀਆ। ਆਪਾਂ ਐਮਪੀ ਵਾਲੇ ਪਿਆਜ਼ ਬਾਰੇ ਵੀ ਦੱਸਦੇ ਆ ਵੀ ਐਮਪੀ ਵਾਲੇ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ। ਹਾਂਜੀ ਦੋਸਤੋ, ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ 15 ਰੁਪਏ ਭਾਅ ਜੀ ਐਮਪੀ ਵਾਲੇ ਪਿਆਜ਼ ਦਾ, ਠੀਕ ਹੈ ਜੀ। ਇਹ ਹੋਲਸੇਲ ਦਾ ਰੇਟ ਹੈ। ਇਹ ਵੀ ਵਧੀਆ ਸੁੱਕਾ ਪਿਆਜ਼ ਹੁੰਦਾ ਐਮਪੀ ਵਾਲੇ ਪਿਆਜ਼ ਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ ਐਮਪੀ ਵਾਲੇ ਪਿਆਜ਼ ਦਾ ਜੀ 15 ਰੁਪਏ ਦਾ ਭਾਅ ਜੀ। ਜੇ ਕਿਸੇ ਨੇ ਵੀ ਲੈਣਾ ਤਾਂ ਗੱਟਾ ਲੈਣਾ ਪੈਣਾ ਜੀ, ਬੰਦ ਗੱਟਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਗੱਟੇ ਦਾ ਜੀ, ਠੀਕ ਹੈ ਜੀ। ਇਹ ਤੇ ਇਹ ਤੋਂ ਵਧੀਆ ਵਾਲਾ ਪਿਆਜ਼ ਹੋਰ ਵੀ ਦਿਖਾ ਦਿੰਦੇ ਆਪਾਂ, 20 ਵਾਲਾ ਪਿਆਜ਼ ਵੀ ਦਿਖਾ ਦਿੰਦੇ ਹਾਂ। 20 ਰੁਪਏ ਕਿਲੋ ਵਾਲਾ ਕਿਹੜਾ ਪਿਆਜ਼ ਹੈ ਜੀ ਐਮਪੀ ਵਾਲਾ, ਠੀਕ ਹੈ ਜੀ। ਇਹ 20 ਰੁਪਏ ਕਿਲੋ ਦਾ ਭਾਅ ਜੀ ਐਮਪੀ ਵਾਲੇ ਪਿਆਜ਼ ਦਾ ਜੀ। ਜੇ ਕਿਸੇ ਨੇ ਵੀ ਲੈਣਾ ਤਾਂ ਹੋਲਸੇਲ ਦਾ ਰੇਟ ਹੈ ਜੀ। ਇਹ ਵੀ 20 ਰੁਪਏ ਕਿਲੋ ਦਾ ਭਾਅ ਜੀ ਐਮਪੀ ਵਾਲੇ ਪਿਆਜ਼ ਦਾ। ਇਹ ਵੀ ਕਿਸੇ ਨੇ ਲੈਣਾ ਤਾਂ ਬੰਦ ਗੱਟਾ ਲੈਣਾ ਪੈਣਾ ਜੀ, ਠੀਕ ਹੈ ਜੀ। ਇਹ ਵੀ ਹੋਲਸੇਲ ਦਾ ਰੇਟ ਹੈ ਜੀ ਅੱਜ ਦਾ ਇਹ।